ਜੀ ਸਰ ਪਿੰਡ ਦੇ ਲੋਕਾਂ ਤੁਹਾਨੂੰ सरपंच ਚੁਣਿਆ ਸੇਵਾ ਕਰਨ ਦਾ ਮੌਕਾ ਤਾਂ ਮਾਣ ਦੱਸਿਆ ਸੋ ਕੀ ਕਹਣਾ ਚਾਹੋਗੇ ਕਿਵੇਂ ਦੇਦੇ ਹੋ ਸਭ ਤੋਂ ਪਹਿਲਾਂ ਜੀ ਤੁਹਾਡਾ ਸਾਡੇ ਪਿੰਡਾਂ ਦੇ ਬਹੁਤ ਬਹੁਤ ਸਵਾਗਤ ਹੈ ਮੈਂ ਅਜੇ ਸਿੰਘ ਸਰਪੰਚ ਪਿੰਡ ਨੰਗੜ ਵਾਲੇ ਤੋਂ ਮੈਂ ਪਿੰਡ ਦੇ ਲੋਕਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਪਿੰਡ ਦੇ ਮੁਖੀ ਚੁਣਿਆ ਇੱਕ ਜੀ ਮੈਂ ਸਦਾ ਇਹਨਾਂ ਦਾ ਰਿਣੀ ਰਵਾਂਗਾ ਇਹ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਇਹਨਾਂ ਦੀ ਬਤਾਲ ਤਾਂ ਮੈਂ ਸਖਮੈਂਚ ਬਣਾਇਆ ਪਿੰਡ ਦੀ। ਸੋ ਸਰ ਪਿਛਲੀ ਪੰਚਾਇਤ ਉਹ ਲੋਕ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਗਵਾਹੀ ਦੇ ਵਿੱਚ ਪੂਰੇ ਕਰਾਏ ਜਾਣੇ। ਪਿਛਲੀ ਪੰਚਾਇਤ ਨੇ ਵੀ ਬਹੁਤ ਵਧੀਆ ਕੰਮ ਕੀਤੇ ਸਰ। ਪਰ ਜੇ ਉਹਨਾਂ ਕੋ ਅਧੂਰੇ ਰਹਿ ਗਏ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਉਹਨਾਂ ਨੂੰ ਸਿਰੇ ਚੜਾਂਗੇ ਜੋ ਉਹਨਾਂ ਕੋ ਰਹਿ ਗਏ ਆ। ਬਹੁਤ ਵਧੀਆ ਉਹਨਾਂ ਨੇ ਕੰਮ ਕੀਤੇ। ਸਭ ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਜਾਈਦਾ। ਬਹੁਤ ਬੂਟੇ ਲੱਗੇ ਹੁੰਦੇ ਲਾਟਾਂ ਲੱਗੀਆਂ ਹੁੰਦੀਆਂ ਜਦੋਂ ਮੈਂ ਜਾਂਦਾ ਆਪਣੀ ਟਰੱਕ ਦੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ ਡਿਸਪੈਂਸਰੀ ਹੁੰਦੀ ਲਾਇਬ੍ਰੇਰੀ ਹੁੰਦੀ ਆ ਹਾਂਜੀ ਤੋਂ ਓਪਨ ਜਿਮ ਹੁੰਦੀ ਨੌਜਾ ਪਲੇ ਗਰਾਊਂਡ ਹੁੰਦੀ ਆ ਇੱਕ ਵਧੀਆ ਦਿਖ ਨਜ਼ਰ ਆਉਂਦੀ ਆ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਇਦਾਂ ਦੀ ਕੋਈ ਬੁਲਟੀ ਹੈਗੀ ਆ ਸਾਡੇ ਸਰ ਪਹਿਲੇ ਨੰਬਰ ਤੇ ਤੇ ਜ਼ਮੀਨ ਨਹੀਂ ਹੈ ਪਿੰਡ ਦੀ ਹਾਂਜੀ ਜੇ ਜ਼ਮੀਰ ਹੋਏ ਤਾਂ ਹੀ ਸਭ ਕੁਝ ਕਰ ਸਕੀਏ ਲੇਕਿਨ ਅਜੇ ਤੁਸੀਂ ਫੁੱਲਾਂ ਦਾ ਕੀਤਾ ਇਹ ਮੇਰੀ ਪੂਰੀ ਕੋਸ਼ਿਸ਼ ਆ ਵੀ ਮੈਂ ਜਦੋਂ ਕੋਈ ਪਿੰਡ ਦੇ ਵਿੱਚ ਕੋਈ ਗੈਸਟ ਚ ਆਏ ਕੋਈ ਮੰਤਰੀ ਆਏਗਾ ਲੋਕ ਪਤਾ ਲੱਗੇਗਾ ਵੀ ਪਿੰਡ ਨੰਗੜਾ ਵਾਲਾ ਨਾ ਫੁੱਲ ਬੂਟਾ ਦਾ ਪੂਰਾ ਜਗਾਰ ਕਰਾਂਗਾ ਪੂਰੀ ਕੋਸ਼ਿਸ਼ ਕਰਾਂਗਾ ਪੀ ਪਿੰਡ ਦੂਰੋਂ ਦਿਖੇਗਾ ਵੀ ਇਹ ਪਿੰਡ ਨੰਗੜਾ ਵਾਲਾ ਸੋ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਪਿੰਡ ਦੇ ਵਿੱਚ ਪਿੰਡ ਦੇ ਕੰਮ ਸਾਰੇ ਸਾਰੇ ਹੋਣ ਲੱਗ ਪਾਗੇ ਜਿੱਦਾਂ ਗਲੀਆਂ ਨਾਲੀਆਂ 4-4 ਫੁੱਟ ਤੇ ਡੂੰਘੀਆਂ ਨਾਲੀਆਂ ਹੋ ਗਈਆਂ ਨਾਲੀਆਂ ਵੀ ਬਣਨ ਵਾਲੀਆਂ ਦੂਜਾ ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਪਿੰਡ ਤੋਂ ਕੋਈ ਚ ਚ ਸਾਰਾ ਉਥੇ ਬਦਸਤਾ ਬਣਨ ਵਾਲਾ ਹਾਂ ਹਾਂਜੀ ਮੈਂ ਚਾਹੁੰਦਾ ਕਿ ਉੱਥੇ ਇੰਟਰਲੌਕ ਲੱਗ ਜਾਏ ਤੁਸੀਂ ਦੇ ਉੱਤੇ ਚਾਹੇ ਰੋਡ ਬਣਦੀ ਤੇ ਬਾਕੀ ਜੋ ਸ਼ਮਸ਼ਾਨ ਘਰ ਦਾ ਉਹਦਾ ਵੀ ਥੋੜਾ ਜਿਹਾ ਹੋਰ ਕੀਤਾ ਜਾਵੇ ਰਿਪੇਅਰਿੰਗ ਕੀਤੀ ਜਾਵੇ ਮਗੱਡੀ ਜੁਮੈ ਆਈ ਤੁਹਾਡੇ ਜੀ ਜੀ ਕੰਮ ਕਾਫੀ ਹੋਣਾ ਲਿਆ ਪਿੰਡ ਦੇ ਵਿੱਚ ਇੱਕ ਆਂਗਣਵਾਰੀ ਆ ਉਹ ਉਹਨੂੰ ਵੀ ਮਤਲਬ ਕਾਫੀ ਲੋੜ ਆਦੀ ਰਿਪੇਅਰਿੰਗ ਦੀ ਕਾਫੀ ਸਮਾਨ ਉਹਦੇ ਅੰਦਰ ਵਿੱਚ ਪਿਆ ਜਿਹੜਾ ਬਹੁਤ ਘਾਰ ਦਾ ਸਮਾਨ ਦੀ ਉੱਥੇ ਜੀ ਹਾਂਜੀ ਸੋ ਵੀਰ ਜੀ ਰਸਨ ਕਾਰਡ ਦੀ ਸਮੱਸਿਆ ਕਾਫੀ ਮਿੰਡਾਂ ਵਿੱਚ ਹੁੰਦੀ ਹੈ ਜਿਹੜੇ ਜੋਗ ਲੋਕ ਹੁੰਦੇ ਉਹਨਾਂ ਦੇ ਰਸਨ ਕਾਰਡ ਨਹੀਂ ਮਿਲਦੇ ਗਰੀਬੀ ਤੋਂ ਕਾਰਨ ਨਹੀਂ ਪਹੁੰਚਦਾ ਕੀ ਨੂੰ ਨੂੰ ਲੱਗਦਾ ਤੁਹਾਡੇ ਬੰਦੇ ਕੋਈ ਇਦਾਂ ਦੀ ਸਮੱਸਿਆ ਹੈ ਜੀ ਜੀ ਸਾਡੇ ਪਿੰਨ ਵੀ ਕਾਫਤ ਕਰ ਤੋਂ 20 25% ਇਦਾਂ ਦੇ ਮਤਲਬ ਘਰ ਆ ਜਿਨ੍ਹਾਂ ਦੇ ਰਸਨ ਕਾਰਡ ਵਿੱਚ ਨਾ ਨਹੀਂ ਹੈ ਹਾਂਜੀ ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ ਜਦੋਂ ਪੁੱਛੀਏ ਕਹਿੰਦੇ ਵੀ ਸਾਈਡ ਬੰਦ ਹੈ ਜਦੋਂ ਸਾਈਡ ਖੁੱਲੇਗੀ ਤੇ ਮੈਂ ਇਹਨਾਂ ਨੂੰ ਸਾਧਨ ਦਾ ਕੰਮ ਕਰਵਾ ਦੂੰਗਾ ਲੋ ਸਾਈਡ ਬੰਦ ਉਹਨਾਂ ਨੇ ਸਾਈਡ ਬੰਦਾਂ ਪਿੱਛੋਂ ਜਾਂ ਕੋਈ ਪ੍ਰੋਬਲਮ ਟੈਕਨੀਕਲ ਪ੍ਰੋਬਲਮ ਦੱਸ ਦੀ ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਲੱਗਦਾ ਸਕੂਲ ਦੇ ਵਿੱਚ ਸਟਾਫ ਦੀ ਕਮੀ ਆਏ ਅਪਗ੍ਰੇਡ ਹੋਣ ਦੀ ਲੋੜ ਹੈ ਸਕੂਲ ਤੇ ਪਿੰਡ ਵਿੱਚ ਐਜੂਕੇਸ਼ਨ ਸਾਰੇ ਮੈਂ ਵੀ ਇਥੇ ਆਂਗਣਵਾਲੀ ਹੈ ਅੱਜ ਕੱਲ ਲੋਕੀ ਸਾਰੇ ਸ਼ਹਿਰ ਭੱਜਦੇ ਆ ਬੱਚਿਆਂ ਨੂੰ ਵੀ ਉੱਥੇ ਬਾਹਰ ਦਾਖਲੇ ਕਰਾਈਏ ਜਾਂ ਐਡਮਿਸ਼ਨ ਦਵਾਈਏ ਇੱਥੇ ਜਿੰਨੇ ਕੁ ਬੱਚੇ ਆਂਗਣਵਾਲੀ ਤੇ ਹੈ ਸਾਰੇ ਜਾਣਦੇ ਆ ਲੇਕਿਨ ਉੱਥੇ ਮਤਲਬ ਕਾਫੀ ਬੈਂਡ ਵੀ ਪ੍ਰੋਬਲਮ ਆ ਮਤਲਬ ਬੈਂਡ ਦੀ ਫੈਸਿਲਿਟੀ ਨਹੀਂ ਆ ਉੱਥੇ ਆਂਗਣਵਾਲੀ ਸਕੂਲ ਦੇ ਵਿੱਚ ਹਾਂਜੀ ਯੁੱਧਨਾਖਾਂ ਵਿਰੁੱਧ ਪੰਜਾਬ ਸਰਕਾਰ ਨੇ ਮਾਨਸਿਰੀਆ ਸੋ ਆਪਜੀ ਦੇ ਪਿੰਨੂ ਲੈ ਕੇ ਕਿਵੇਂ ਦੇ ਦਿੰਦੇ ਹਾਂਜੀ ਸਾਡੇ ਪਿੰਨੇ ਤੋਂ ਦੋ ਵਾਰ ਲੱਗਾ ਸਰ ਕੈਂਪ ਲੱਗਾ ਯੁੱਧਨਾਖਾਂ ਵਿਰੁੱਧ ਉਹਦੇ ਵਿੱਚ ਮਤਲਬ ਕਾਫੀ ਨਸ਼ੇ ਦੇ ਵਿੱਚ ਬਹੁਤ ਹੀ ਜ਼ਿਆਦਾ ਮਤਲਬ ਇੰਪਰੂਵਮੈਂਟ ਹੋਈ ਹੈ ਸਰ ਬਹੁਤ ਜ਼ਿਆਦਾ ਨਸ਼ਾ ਘਟਿਆ ਬਹੁਤ ਹੁੰਦ ਬਦ ਤੋਂ ਬਾਕੀ ਬਿਲਕੁਲ ਪਿੰਨ ਸਾਡਾ ਬਿਲਕੁਲ ਰਜਗਾਰ ਦੇ ਬੱਚੇ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੋਜ਼ਗਾਰ ਨਹੀਂ ਦਿੰਦਾ ਨਜਾਇਜ਼ ਨਾ ਪੈ ਜਾਂਦੇ ਆ ਸੋ ਆਪਜੀ ਦੀ ਗਵਾਹੀ ਵਿੱਚ ਕਿਵੇਂ ਬਰਲਾ ਕੀਤਾ ਜਾਏਗਾ ਮਨਰੇਗਾ ਦਾ ਕੰਮ ਸਾਰੋਂ ਜਿੱਦਾਂ ਪੀਡਬਲ ਨਇਆ ਤਾਂ ਕੰਮ ਚੱਲ ਰਿਹਾ ਸੀ ਉਹਦੇ ਵਿੱਚ ਜਿਹੜੇ ਲੋਡ ਬੰਦ ਬੁੱਡੀਆਂ ਬੰਦੇ ਸੀ ਉਹਨਾਂ ਨੂੰ ਮਨਰੇਗਾ ਦਾ ਮਤਲਬ ਕੰਮ ਉਹਦੇ ਵਿੱਚ ਦਵਾਇਆ ਤੋ ਕੰਮ ਕਰ ਰਏ ਹੋਣਾਂ ਦੇ ਵਿੱਚ ਆਹ ਕਈ ਵਾਰੀ ਪਿੰਨਾਂ 'ਚ ਝਗੜੇ ਇੰਨੇ ਗਵਾਜ ਜਾਂਦੇ ਆ ਲੋਕਾਂ ਨੂੰ ਥਾਣੇ ਤੇ ਕਰਦੇ ਆ ਧੱਕੇ ਖਾਣੇ ਪੈਂਦੇ ਸਮਾਂ ਵੀ ਬਰਬਾਦ ਹੁੰਦਾ ਪੈਸਾ ਵੀ ਬਰਬਾਦ ਹੁੰਦਾ ਜਿੰਕ ਸਰਪੰਚ ਦੀ ਕੀ ਜਮੇਵਾਰੀ ਹੁੰਦੀ ਆ ਕੀ ਫਰਜ਼ੰਦਾ ਕਿਵੇਂ ਦੇ ਦੇ ਸਰਪੰਚ ਦੀ ਇਹ ਜ਼ਿੰਮੇਵਾਰੀ ਹੁੰਦੀ ਆ ਸਰਪੰਚ ਦੀ ਕੋਸ਼ਿਸ਼ ਇਹ ਹੁੰਦੀ ਆ ਵੀ ਮੈਂ ਦੋਵਾਂ ਧਿਰਾਂ ਨੂੰ ਥਾਣੇ ਤੱਕ ਨਾ ਜਾਣਦਾ ਵੀ ਪਿੰਨ ਵਿੱਚ ਬ ਤੇ ਕਾਫੀ ਪਿੰਡ ਦੇ ਸੁਲਝੇ ਲੋਕਾਂ ਨਹੀਂ ਜਾਂਦੇ ਥਾਣੇ ਇੱਥੇ ਦੋ ਤਿੰਨ ਝਗੜੇ ਹੋਇਆ ਮੈਂ ਪਿੰਡਿਆਂ ਦਾ ਮਤਲਬ ਕਰਤਾ ਫੈਸਲੇ ਕਰਦੇ ਆ। ਹਮਾਂ ਵੀ ਬਾਤਿਆਂ ਦਾ ਬਾਕੀ ਜਿਹੜੇ ਇੱਧਰ ਉੱਧਰ ਜੁਣਾ ਆਣਾ ਜਾਣਾ ਉਹ ਵੀ ਬਚ ਗਏਗਾ। ਜਿਸ ਪੰ ਸਰ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਇਹ ਰੋਲ ਦਾ ਹੁੰਦਾ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ। ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਲੋਕ ਕੀ ਪਲੇਟਫਾਰਮ ਹੋਏਗਾ? ਸਰ ਨੌਜਵਾਨਾਂ ਨੇ ਬਹੁਤ ਸਾਥ ਦਿੱਤਾ ਇਲੈਕਸ਼ਨਾਂ ਦੇ ਵਿੱਚ। ਮੇਰੀ ਕੋਸ਼ਿਸ਼ ਇਹ ਹੈ ਜੀ ਕਿ ਇਹਨਾਂ ਨੂੰ ਕੋਈ ਜਗ੍ਹਾ ਦੇ ਕੇ ਇਹਨਾਂ ਨੂੰ ਪਲੇ ਗਰਾਊਂਡ ਬਣਾਇਆ ਦਿੱਤੀ ਜਾਏ। ਜਿਮ ਬਣਾ ਦਿੱਤਾ ਜਾ ਜਾਂ ਕਿ ਆਪਣੀ ਸਿਹਤ ਵੱਲ ਖਿਆਲ ਰੱਖਣਾ ਨਸ਼ਿਆਂ ਤੋਂ ਦੂਰ ਰਹਿਣਾ ਕੋਈ ਚੰਗੀ ਖੇਡ ਦੇ ਉੱੱਗਿਆ ਜਿਸ ਦਾ ਪਿੰਡ ਦਾ ਨਾਮ ਰੋਸ਼ਨ ਹੈ ਜ਼ਿਲ੍ਹੇ ਦਾ ਨਾਮ ਰੋਸ਼ਨ ਹੈ ਆਪਣੇ ਪੰਜਾਬ ਦਾ ਨਾਮ ਰੋਸ਼ਨ ਹੈ ਉਹ ਕੱਚੇ ਕੁਠੇਆਂ ਗਰਾਂਟਾਂ ਪਿੰਡਾਂ ਜਿਹਾ ਨਵੇਂ ਬਹੁਮ ਫਲਾਈ ਕੀਤੇ ਗਏ ਆਪਜੀ ਦੇ ਪਿੰਡ 'ਚ ਕਿੰਨੇ ਕੱਚੇ ਕੁਠੇਆਂ ਗਰਾਂਟਾਂ ਆ ਕਿੰਨੇ ਨਵੇਂ ਬਹੁਮ ਫਲਾਈ ਕੀਤੇ ਗਏ ਸਰ ਪਿੰਡ ਦੇ ਵਿੱਚ ਮਤਲਬ ਮੈਂ 8 ਘਰਾਂ ਦੇ ਮਤਲਬ ਕੀਤੇ ਆ ਫਾਰਮ ਭਰੇ ਆ ਸਰ ਹਾਂਜੀ ਤੇ ਮੈਨੂੰ ਉਮੀਦ ਆ ਵੀ ਸਾਰੇ ਮਾਂ ਸਰਕਾਰ ਇਹਨਾਂ ਨੂੰ ਦੇ ਦੇਗੀ ਸਰ ਜੀ ਸਰ ਸੈਂਟਰ ਗੌਰਮਣਿਆ ਪੰਜਾਬ ਸਰਕਾਰ ਤੋਂ ਸੱਖ ਸੁਵਿਧਾਾਂ ਜ਼ਰੀਬ ਲੋਕਾਂ ਵਾਸਤੇ ਪਿੰਡਾਂ ਦੇ ਦਿੰਦੀਆਂ ਕਿਉਂਕਿ ਨਾ ਕਿਤੇ ਟੜੇ ਬੰਦੀ ਹੁੰਦੀ ਹੈ ਆਪਣੇ ਗਰੀਬ ਟਿਕਾਂ ਪਹੁੰਚਦਾਰ ਨਹੀਂ। ਸੋ ਆਲ ਜੀ ਦੀ ਗੱਲ ਤੇ ਕਿਉਂ ਕੰਮਲਾ ਕੀਤਾ ਜਾਏ। ਸਾਰੇ ਬੰਨੂ ਪੇਟਦੇ ਨੇ ਬੜੇ ਵਿਆਹ ਦੇ ਨਾਲ ਨੂੰ ਸਪੈਂਡ ਕਰਦੇ ਆ। ਕੋਈ ਵੀ ਸੈਂਟਰ ਤੋਂ ਚਾ ਪੰਜਾਬ ਤੋਂ ਕੋਈ ਵੀ ਮਤਲਬ ਸੁੱਖ ਸੁਵਿਧਾ आएगी। ਮੈਂ ਗਰੀਬ ਪਰਵਾਹ ਤੱਕ ਪਹੁੰਚਾਵਾਂਗਾ। ਮੇਰੀ ਨਜ਼ਰਾਂ ਦੇ ਕੋਈ ਟੜੇ ਨਹੀਂ ਚਾਹੀ ਕਿਸੇ ਨੇ ਵੋਟ ਪਾਈ ਆ ਚਾਹੀ ਨਹੀਂ ਆ। ਮੇਰੇ ਵੱਲ ਸਾਰੇ ਬਰਾਬਰ ਆ। ਬਹੁਤ ਸਾਰੇ ਦੂਜਾ ਮੇਰਾ ਇੱਕ ਇਹ ਸੁਪਨਾ ਵੀ ਮੈਂ ਆਪਣੇ ਪਿੰਡੇ ਵਿੱਚ ਇੱਕ ਲਾਇਬ੍ਰੇਰੀ ਬਣਾਉਣਾ ਚਾਹੁੰਦਾ ਮਾਣ ਬੜੇ ਗੀਭੀ ਉਸ ਉਹਦੇ ਵਿੱਚ ਇੱਕ ਮੈ laptop ਰੱਖਾਂਗਾ ਜਿਹਦੇ ਵਿੱਚ ਮਤਲਬ ਕੋਈ ਵੀ ਵਾਕੈਂਸੀ ਕੋਈ ਵੀ ਸੁਖ-ਸੂਤ ਆਏਗੀ ਉਹ ਤੋਂ ਪਤਾ ਲੱਗੇਗਾ ਜਿਸ ਨਾਲ ਲੋਕ ਪਿੰਡ ਦੇ ਸਾਰਿਆਂ ਨੂੰ ਪਤਾ ਲੱਗੇਗਾ ਕਿ ਇਹ ਕੋਈ ਸੁਖ-ਸੂਤ ਆ ਰਹੀ ਹੈ ਜਿਹਦੇ ਨਾਲ ਮਤਲਬ ਲੱਖ ਲੱਖ ਪੰਨਿਆਂ ਨੂੰ ਪਤਾ ਲੱਗੇਗਾ ਕਿ ਉਹ ਵਾਕਿਆ ਹੀ ਤੇ ਲਾਇਬ੍ਰੇਰੀ ਪਣੀ ਹੈ ਇਹ ਮੇਰਾ ਸੁਪਨਾ ਹੈ ਕਿਹੜਾ ਤੁਸੀਂ ਹੁਣ ਪਹਿਲ ਦੇ ਹੱਥ ਤੇ ਪਿੰਡ ਵਿੱਚ ਲੋੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁਖ-ਸੂਤ ਨਾਲ ਪਰਸੰਦ ਅਸਕੇ ਜਦੋਂ ਮੈਂ ਕੰਮ ਸ਼ੁਰੂ ਕਰਨ ਲੱਗਾ ਮੇਰੇ ਪਿੰਡ ਦੀ ਗਲੀ ਆ ਇਹਦੀ ਬਹੁਤ ਹਾਤਮਾਲੀ ਆ ਇਹ ਕਰਵਾਉਣਾ ਚਾਹੁੰਦਾ ਪਹਿਲਾਂ ਮੈਂ ਨੰਬਰ 2 2 ਜਿਹੜੀ ਵਾਰੀ ਸ਼ਮਸ਼ਾਨ ਘਰ ਨੂੰ ਸੜਕ ਜਾਂਦੀ ਆ ਉਹ ਬਿਲਕੁਲ ਹੀ ਮਾਰੀ ਜੀ ਉਹਦਾ ਮੈਂ ਦੂਜੇ ਪਿਆਲੇ ਦੇ ਹੱਦ ਤੇ ਕੰਮ ਕਰਵਾਉਣਾ ਸੋ ਪਿੰਡ ਦੇ ਲੋਕਾਂ ਸੇਵਾ ਗੰਨਾ ਮਤਲਬ ਮਾਰੋ ਖੇਤੋ ਆਦਿ ਸੇਤਸ ਪੰਚਾਇਤ ਆਸੇ ਜੀ ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡਾ ਡੇਟਾ ਕੇ ਮੈਸੇਜ ਆ ਕਿ ਪੁਰਾਣੇ ਲੋਕਾਂ ਦੇ ਪਿੰਡਾਂ ਦੇ ਵਿੱਚ ਦੋ ਦੋ ਥੜੇ ਬਣੇ ਆ ਲੜਾਈਆਂ ਝਗੜੇ ਹੁੰਦੇ ਆ ਮੈਂ ਆਪਣੇ ਪਿੰਡ ਵਾਲੇ ਜੇ ਕਰਾਂਗੇ ਭਰਾਵਾਂ ਜਿਹਾ ਰਹੋ ਪਿਆਰ ਨਾਲ ਰਹੋ ਤੇ ਮੇਰੀ ਵੀ ਡਿਊਟੀ 5 ਸਾਲ ਜਿੱਤੋਂ ਕਿੱਦਾਂ ਦੀ ਹੋਈ ਆ ਕਿੱਦਾਂ ਦੀ ਨਹੀਂ ਮੈਂ ਬਹੁਤ ਬਹੁਤ ਧੰਨਵਾਦ ਆ ਨਾ